ਕਹਿੰਦੇ ਨੇ ਕਿਸਾਨ ਦੇਸ਼ ਦਾ ਅੰਨਦਾਤਾ ਹੈ ਤੇ ਉਸੇ ਦੇ ਤਹਿਤ ਕਿਸਾਨ ਜਿਹੜੇ ਨੇ ਆਪ ਤਾਂ ਆਪਣਾ ਢਿੱਡ ਭਰਦੇ ਨੇ, ਪਰ ਕਈ ਹਜ਼ਾਰਾਂ ਦਾ ਢਿੱਡ ਭਰਦੇ ਨੇ। ਦੇਖ ਸਕਦੇ ਹੋ ਕਿ ਕਿਸਾਨਾਂ ਦੀਆਂ ਟਰਾਲੀਆਂ ਦੇ ਨਾਲ ਨਾਲ ਲੰਗਰ ਜਿਹੜਾ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕਾ ਹੈ। ਸੋ ਇਹੀ ਸਾਡਾ ਕਿਸਾਨ ਹੈ ਦੇਸ਼ ਦਾ। ਕੈਮਰਾਮੈਨ ਨੂੰ ਕਹੂੰਗੀ ਸ਼ਾਟ ਜ਼ਰੂਰ ਦਿਖਾਣ ਕਿਵੇਂ ਜਿਹੜਾ ਵਾ ਕਿਸਾਨ ਆਪਣੇ ਨਾਲ ਨਾਲ ਬਾਕੀਆਂ ਨੂੰ ਵੀ ਖਿਲਾ ਰਿਹਾ ਹੈ, ਬਾਕੀਆਂ ਦੇ ਵੀ ਢਿੱਡ ਭਰ ਰਿਹਾ ਹੈ। ਇਹ ਲੰਗਰ ਰਾਸ਼ਨ ਪਾਣੀ ਨਾਲ ਹੀ ਲੈ ਕੇ ਆਏ ਹੋ?
ਹਾਂ ਜੀ, ਆ ਦੇਖੋ ਜੀ, ਚਾਰ ਵੀ ਹੋਰ ਵੀ ਆ ਰਹੇ ਜੀ ਲੰਗਰ।
ਕਹਿੰਦੇ ਕਿਸਾਨ ਆਪਣਾ ਤਾਂ ਢਿੱਡ ਭਰਦਾ ਹੈ, ਪਰ ਬਾਕੀ ਹਜ਼ਾਰਾਂ ਦਾ ਢਿੱਡ
ਹਜ਼ਾਰਾਂ ਇਹ ਮੁਲਾਜ਼ਮ ਹੈ, ਇਹਨਾਂ ਦਾ ਵੀ ਭਰਾਂਗੇ ਵਿੱਚ।
ਕਿੰਨਾ ਕੁ ਪਿੱਛੇ ਹੋਰ ਰਸ਼ ਆ ਰਿਹਾ ਹੈ?
ਆ ਰਿਹਾ ਜੀ, ਸਾਰੇ ਪਿੰਡਾਂ ਤੋਂ ਆ ਰਿਹਾ ਜੀ ਰਾਸ਼ਨ।
ਇਸ ਵਾਰ ਮਤਲਬ ਪੂਰੀ ਪਾ ਦੋਗੇ ਤੱਕ?
ਹਾਂ।
ਪੂਰੀ ਸਟੈਂਪ ਲਵਾ ਕੇ ਮੁੜੋਗੇ?
ਹਾਂ, ਏਦਾਂ ਪੂਰੀ ਪੂਰੀ ਸਟੈਂਪ ਲਾ ਕੇ ਮੁੜਾਂਗੇ।
ਅੱਗੇ ਤਾਂ ਬਹੁਤ ਜ਼ਿਆਦਾ ਸਖਤੀ ਆ, ਕਿੱਦਾਂ ਤੋੜੋਗੇ?
ਗੱਲ ਹੈ ਜੀ, ਇੱਕ ਅੱਗਰ ਦੇ ਵਿੱਚੋਂ ਦੀ ਲੰਘ ਜਾਏਗਾ, ਸਾਨੂੰ ਕਿਆ ਚੱਕਰ ਹੈ? ਕੋਈ ਐਸੀ ਗੱਲ ਨਹੀਂ, ਬੈਰੀਕੇਡ ਤਾਂ ਪਹਿਲਾਂ ਵੀ ਲਾਏ ਸੀ।
ਲੰਗਰਾਂ ਦੇ ਨਾਲ ਨਾਲ ਕੁਝ ਹੋਰ ਵੀ ਲੈ ਕੇ ਆਏ ਹੋ? ਕਿੱਦਾਂ ਇਹ ਸਭ ਕੁਝ ਤੋੜਨਾ ਹੈ?
ਹਾਂਜੀ, ਹਾਂ, ਸਾਰਾ।
ਕਿ ਕਿੱਦਾਂ ਇਹ ਬੈਰੀਕੇਡਿੰਗ ਤੋੜਨੀ ਹੈ?
ਮੈਡਮ ਜੀ, ਲੰਗਰ, ਰੋਟੀ, ਦਾਲ, ਸਬਜ਼ੀ ਸਾਰਾ ਅਰੇਂਜਮੈਂਟ ਕਰਕੇ ਆਏ ਆ, ਸਾਰਾ ਕੰਮ ਕਰਕੇ ਆਏ ਆ। ਆਪਣੋ ਅਰੇਂਜਮੈਂਟ ਆਪ ਉੱਥੋਂ ਤੋੜ ਕੇ ਗਾਂਹ ਜਾਵਾਂਗੇ, ਦਿੱਲੀ ਜਾ ਕੇ ਆਪਣਾ ਸਾਰਾ ਅਰੇਂਜਮੈਂਟ ਕਰਾ ਕੇ ਉੱਥੋਂ ਲੰਗਰ ਲਾਵਾਂਗੇ।
ਪਿਛਲੇ ਸਾਲ ਵੀ ਜਿਹੜਾ ਵਾ ਲੋਕਾਂ ਨੇ ਇੱਥੇ ਖਾਧਾ, ਦੁਆਵਾਂ ਕਾਫੀ ਜ਼ਿਆਦਾ ਦਿੱਤੀਆਂ, ਪਰ ਫਿਰ ਵੀ ਸਰਕਾਰ ਜਿਹੜੀ ਹੈ ਉਹ ਕਿਸਾਨਾਂ ਦੇ ਸਾਹਮਣੇ ਝੁਕੀ ਨਹੀਂ ਹੈ। ਇਸ ਵਾਰ ਪੂਰੇ ਜੋਸ਼ ਦੇ ਨਾਲ ਆਏ ਹੋ?
ਮੈਂ ਕੋਈ ਜ਼ਬਾਨ ਕਰਕੇ ਮੁੱਕਰ ਜੇ, ਉਹਦਾ ਕੀ ਕਰ ਸਕਦੇ ਆ? ਮੋਦੀ ਸਾਹਿਬ ਨੇ ਜ਼ਬਾਨ ਕਰਕੇ ਸਾਨੂੰ, ਉਹ ਜ਼ਬਾਨ ਕਰਕੇ ਮੁੱਕਰ ਜਾਂਦਾ, ਅੱਜ ਮੈਂ ਦਊਂਗਾ, ਕੱਲ੍ਹ ਦਊਂਗਾ। ਪਿਛਲੇ ਸਾਲ 10-15 ਮੀਟਿੰਗਾਂ ਹੋਈਆਂ ਸੀ, ਮੰਨ ਗਿਆ। ਹੁਣ ਜ਼ਬਾਨ ਕਰਕੇ ਮੁੱਕਰ ਗਿਆ, ਉਹ ਸਮਝਦਾ ਵੀ ਦੁਨੀਆ ਠੰਡੀ ਪੈ ਗਈ ਆ, ਐਦਾਂ ਹੀ ਟਾਈਮ ਪਾਸ ਕਰਾਈ ਜਾਊਂਗਾ।
ਜਿਹੜੀ ਇੰਨੀ ਜ਼ਿਆਦਾ ਸਖਤੀ ਕੀਤੀ ਗਈ ਹੈ, ਇਹ ਡਰ ਲੱਗ ਰਿਹਾ ਸਰਕਾਰਾਂ ਦੇ ਵਿੱਚ?
ਸਰਕਾਰਾਂ ਨੂੰ ਡਰ ਲੱਗ ਰਿਹਾ, ਸਾਨੂੰ ਕੀ ਡਰ ਲੱਗਣਾ, ਅਸੀਂ ਤਾਂ ਦੁਨੀਆ ਜਾਣੀ ਆ। ਸਰਕਾਰਾਂ ਨੂੰ ਡਰ ਲੱਗ ਰਿਹਾ ਵੀ ਇੰਨੀ ਦੁਨੀਆ ਆਊਗੀ।
ਸੋ ਦੇਖ ਸਕਦੇ ਹੋ ਕਿ ਟਰਾਲੀਆਂ ਤੋਂ ਬਾਅਦ ਟਰਾਲੀਆਂ ਆ ਰਹੀਆਂ ਨੇ ਤੇ ਇੱਥੇ ਜਿਹੜਾ ਵਾ ਕਿਸਾਨਾਂ ਦਾ ਕਾਫਿਲਾ ਲਗਾਤਾਰ ਮੌਜੂਦ ਹੈ। ਜੈਕਾਰੇ ਲੱਗ ਰਹੇ ਨੇ ਕਿਸਾਨਾਂ ਦੇ ਵਿੱਚ, ਪੂਰਾ ਨੌਜਵਾਨਾਂ ਦੇ ਵਿੱਚ ਜੋਸ਼ ਜਿਹੜਾ ਵਾ ਇਹ ਦੇਖਣ ਨੂੰ ਮਿਲ ਰਿਹਾ ਹੈ। ਦੇਖ ਸਕਦੇ ਹੋ ਕਿ ਟਰਾਲੀਆਂ ਤੇ ਸਵਾਰ ਇਹ ਕਿਸਾਨ ਜਿਹੜੇ ਨੇ ਪੂਰੀ ਸਖਤੀ ਨੂੰ, ਪੂਰੀਆਂ ਰੋਕਾਂ ਨੂੰ ਤੋੜਨ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਇੱਕ ਤੋਂ ਬਾਅਦ ਇੱਕ ਟਰਾਲੀਆਂ ਜਿਹੜੀਆਂ ਇੱਥੇ ਪਹੁੰਚਣੀਆਂ ਸ਼ੁਰੂ ਹੋ ਚੁੱਕੀਆਂ ਨੇ। ਹਲਚਲ ਜਿਹੜੀ ਵੱਡੀ ਦੇਖਣ ਨੂੰ ਮਿਲ ਰਹੀ ਹੈ। ਦੇਖਣਾ ਹੋਏਗਾ ਕਿ ਹੁਣ ਕਿਵੇਂ ਇਹ ਕਿਸਾਨ ਜਿਹੜੇ ਨੇ ਫੌਜ ਦਾ ਸਾਹਮਣਾ ਕਰਦੇ ਨੇ। ਬਹੁਤ ਸਾਰੀ ਬਟਾਲੀਅਨ ਜਿਹੜੀ ਹੈ ਇੱਥੇ ਬੁਲਾਈ ਗਈ ਹੈ ਤੇ ਕਿਸਾਨਾਂ ਦੇ ਵੱਲੋਂ ਵੀ ਪੂਰੀ ਤਿਆਰੀ ਜਿਹੜੀ ਹੈ ਇੱਥੇ ਦੇਖਣ ਨੂੰ ਮਿਲ ਰਹੀ ਹੈ। ਪੂਰਾ ਨੌਜਵਾਨਾਂ ਦੇ ਵਿੱਚ ਜੋਸ਼ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੋ ਦੇਖ ਸਕਦੇ ਹੋ ਕਿ ਲੰਗਰਾਂ ਦਾ ਵੀ ਪੂਰਾ ਪ੍ਰਬੰਧ ਹੈ, ਨਾਲ ਦੀ ਨਾਲ ਫੌਜ ਦੀ ਵੀ ਪੂਰੀ ਸਖਤੀ ਹੈ। ਕਿਵੇਂ ਇਹ ਨਿਪਟਣਗੇ ਇਹਨਾਂ ਦੇ ਨਾਲ? ਇੰਨੇ ਘੰਟੇ ਮੀਟਿੰਗ ਚੱਲੀ, ਪਰ ਫਿਰ ਵੀ ਕਿਸਾਨਾਂ ਨੂੰ ਜਿਹੜਾ ਇਸ ਦਾ ਕੋਈ ਵੀ ਫਾਇਦਾ ਨਹੀਂ ਹੋ ਪਾਇਆ। ਪਰ ਹੁਣ ਦੇਖਣਾ ਹੋਏਗਾ ਕਿ ਦਿੱਲੀ ਕੂਚ ਦੇ ਵੇਲੇ ਕਿਵੇਂ ਸਰਕਾਰ ਕਿਸਾਨਾਂ ਨੂੰ ਜਿਹੜਾ ਵਾ ਇਹਨਾਂ ਦੇ ਮਸਲੇ ਹੱਲ ਕਰਦੀ ਹੈ, ਇਹਨਾਂ ਦੇ ਹੱਕਾਂ ਦੇ ਬਾਰੇ ਕਿਵੇਂ ਗੱਲ ਕਰਦੀ ਹੈ।